ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਿੰਦੁਸਤਾਨ ਦੇ ਚਾਰ ਤਖਤ ਸੀ ਤੇ ਪੰਜਵਾਂ ਤਖਤ ਔਰੰਗਜ਼ੇਬ ਆਪਣੇ ਆਪ ਨੂੰ ਮੰਨਦਾ ਸੀ ਕਿ ਮੈਂ ਚੱਕਰਵਰਤੀ ਤਖਤ ਹਾਂ। ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਨੂੰ ਰੁਤਬਾ ਦਿੱਤਾ, ਦੂਜਾ ਤਖਤ ਸ੍ਰੀ ਕੇਸਗੜ੍ਹ ਬਣਾ ਦਿੱਤਾ, ਤੀਜਾ ਪਟਨਾ ਸਾਹਿਬ ਬਣਾ ਦਿੱਤਾ, ਚੌਥਾ ਹਜ਼ੂਰ ਸਾਹਿਬ ਬਣਾ ਕੇ, ਚਾਰ ਤਖਤ ਬਣਾ ਕੇ ਕਿਹਾ, ਔਰੰਗਜ਼ੇਬ, ਜੇ ਤੇਰੇ ਚਾਰ ਤਖਤ ਨੇ, ਇੱਧਰ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਦੇ ਚਾਰ ਤਖਤ ਨੇ, ਪੰਜਵਾਂ ਤਖਤ ਮੈਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਤੋਰਿਆ ਈ, ਤੂੰ ਆਪਣੇ ਆਪ ਨੂੰ ਤਖਤ ਸਮਝਦਾ ਹੈ? ਇੱਧਰ ਗੁਰੂ ਗੋਬਿੰਦ ਸਿੰਘ ਦੇ ਤਖਤ ਚੱਲਣਗੇ, ਤੇਰੇ ਤਖਤ ਤਾਂ ਕੁਝ ਦਿਨਾਂ ਦੇ ਨੇ, ਮੇਰਾ ਬੁੱਢਾ ਦਲ ਉਦੋਂ ਤੱਕ ਰਹੂ ਜਦੋਂ ਤੱਕ ਦੁਨੀਆ ਦੀ ਧਰਤੀ ਹੈ। ਜਦੋਂ ਗੁਰੂ ਕਾ ਖਾਲਸਾ ਪੰਥ ਬੁੱਢੇ ਦਲ ਦਾ ਜੰਗੀ ਜਰਨੈਲ, ਚੌਥਾ ਜਰਨੈਲ ਸਿੰਘ ਸਾਹਿਬ ਜਥੇਦਾਰ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਏ, ਬਾਬਾ ਬਘੇਲ ਸਿੰਘ ਜੀ, ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਜੀ ਜਦੋਂ ਦਿੱਲੀ ਜਿੱਤਣ ਨੂੰ ਚੱਲੇ ਨਾ, ਤੇ ਰਾਹ ਦੇ ਵਿੱਚ ਪਾਣੀਪਤ ਆਉਂਦਾ ਸੀ। ਪਾਣੀਪਤ ਦਾ ਬਾਦਸ਼ਾਹ ਨੂੰ ਪਤਾ ਲੱਗਾ ਕਿ ਬੁੱਢੇ ਦਲ ਦਾ ਜਰਨੈਲ ਚੌਥਾ ਜੱਸਾ ਸਿੰਘ ਆਹਲੂਵਾਲੀਆ ਆ ਰਿਹਾ ਹੈ। ਉਹਨੇ ਆਪਣਾ ਰਾਜ ਗੱਦੀ ਦਾ ਤਖਤ ਆਪਣੇ ਪੁੱਤਰ ਨੂੰ ਸੌਂਪ ਦਿੱਤਾ। ਆਪਣਾ ਜਿਹੜਾ ਸਿੰਘਾਸਣ ਸੀ ਆਪਣੇ ਪੁੱਤਰ ਨੂੰ ਦੇ ਦਿੱਤਾ। ਕਿਸੇ ਨੇ ਪੁੱਛਿਆ ਕਿ ਰਾਜਾ ਜੀ, ਮੈਂ ਸੁਣਿਆ ਜਦੋਂ ਬਾਦਸ਼ਾਹ ਮਰਦਾ ਹੈ, ਪੁੱਤਰ ਨੂੰ ਗੱਦੀ ਉਦੋਂ ਦੇਈਦੀ ਹੈ, ਤੂੰ ਮਰਨ ਤੋਂ ਪਹਿਲਾਂ ਹੀ ਦੇ ਦਿੱਤੀ। ਕਹਿੰਦਾ, ਮੌਤ ਜੱਸਾ ਸਿੰਘ ਆਹਲੂਵਾਲੀਆ ਬੁੱਢੇ ਦਲ ਦਾ ਜਰਨੈਲ ਆ ਰਿਹਾ, ਮੈਨੂੰ ਡਰ ਹੈ ਮੇਰਾ ਪਾਣੀਪਤ ਨਾ ਮੇਰੇ ਹੱਥੋਂ ਖੁੱਸ ਜਾਵੇ। ਗੁਰੂ ਖਾਲਸਾ ਜੀ, ਜਦੋਂ ਬੁੱਢੇ ਦਲ ਦਾ ਜਰਨੈਲ, ਚੌਥਾ ਜਰਨੈਲ ਬਾਬਾ ਜੱਸਾ ਸਿੰਘ ਪਾਣੀਪਤ ਪਹੁੰਚਿਆ ਨਾ, ਉਹਨੇ ਫੌਜਾਂ ਤਿਆਰ ਕਰਕੇ ਰੱਖੀਆਂ ਸੀ ਜੰਗ ਕਰਾਂਗੇ। ਉਹਦੇ ਪੁੱਤਰ ਨੇ ਆਪਣਾ ਰਾਜ ਸਿੰਘਾਸਣ ਜੱਸਾ ਸਿੰਘ ਜੀਆਂ ਦੇ ਚਰਨਾਂ ਵਿੱਚ ਰੱਖ ਦਿੱਤਾ। ਜੱਸਾ ਸਿੰਘ ਜੀ ਨੇ ਲੱਤ ਮਾਰ ਕੇ ਕਿਹਾ, ਕਹਿੰਦਾ ਪਾਣੀਪਤ ਦਾ ਰਾਜਾ ਹੋਵੇਗਾ। ਖਾਲਸਾ ਦੱਸ ਕੇ ਆਉਂਦਾ, ਪਿੱਠ ਤੇ ਵਾਰ ਨਹੀਂ ਕਰਦਾ। ਜਦੋਂ ਦੱਸ ਕੇ ਆਵਾਂਗੇ, ਥਾਪੀ ਮਾਰ ਕੇ ਆਵਾਂਗੇ, ਬੁੱਢੇ ਦਲ ਦਾ ਜਰਨੈਲ ਆ ਰਿਹਾ, ਰਾਜ ਖੋਹ ਕੇ ਲਈਦਾ ਹੈ, ਏਦਾਂ ਪੈਰਾਂ 'ਚ ਨਹੀਂ ਰਖਾਈਦਾ।
ਵਾਹਿਗੁਰੂ ਜੀ। ਓਏ ਖਡਾ ਕੇ ਮੌਤ ਨੂੰ ਰੋਕ ਲੈਂਦੇ, ਓ ਖੂਨ ਸਾਡੇ 'ਚ ਡਰਕਦੇ ਸਿਵਿਆਂ ਲਈ, ਓ ਬੁੱਢੇ ਦਲੀਆਂ ਦਾ ਸਿਰ ਝੁਕਾ ਜਾਵੇ, ਐਸਾ ਵਾਹਣ ਲਾਲ ਕੋਈ ਦਮਿਆਂ ਲਈ। ਕਰਕੇ ਗਾਲੇ ਵੀ ਆਵੇ, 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 ਜੱਗੀ ਜਰਨੈਲ, ਬਾਬਾ ਸੰਤਾ ਸਿੰਘ ਸਾਹਿਬ ਜੀ ਨੂੰ ਭਾਵੇ। ਓ ਕਿਸੀ ਗਾਲੇ।
ਖਾਲਸਾ ਜੀ, ਅੰਮ੍ਰਿਤ ਛਕੋ, ਖੰਡੇ ਫੜੋ। ਜਿਹੜਾ ਤੁਹਾਡੇ ਨਾਲ ਹੀ ਲੜਦਾ, ਵੱਢ ਵੱਢ ਕੇ ਰੱਖ ਦਿਓ, ਬਖਸ਼ੋ ਹੀ ਨਾ ਕਿਸੇ ਨੂੰ। ਜਿਹੜਾ ਸਿੰਘਾਂ ਨੂੰ ਮਾੜਾ ਬੋਲਦਾ ਹੈ, ਜਿਹੜਾ ਸ਼ਹੀਦਾਂ ਸਿੰਘਾਂ ਨੂੰ ਮਾੜਾ ਬੋਲਦਾ ਹੈ, ਉਹਦੀ ਧੌਣ ਭਰਾ ਦੇ ਨਾਲੋਂ ਵੱਖਰੀ ਕਰਕੇ ਰੱਖੋ। ਘਟਾ ਕੇ ਰੱਖ ਦਿਓ, ਕਿਸੇ ਦੀ ਲੱਤ ਵੱਢੋ, ਬਾਂਹ ਵੱਢੋ, ਛਾਤੀਆਂ ਪਾੜੋ। ਖਾਲਸਾ ਜੀ, ਰਾਜ ਤਾਂ ਆਉਂਦਾ ਹੈ। ਜੇ ਲੜਨੀ ਸ਼ਹੀਦ ਹੋਣ ਦੀ ਲੜਨ ਦੀ ਆਸ ਨਹੀਂ ਨਾ, ਫਿਰ ਰਾਜ ਦੀ ਆਸ ਵੀ ਨਹੀਂ ਮਰਨੀ ਆਪਣੀ। ਖਾਲਸਾ ਜੀ, ਰਾਜ ਏਦਾਂ ਆਉਂਦਾ ਏ, ਜੇ ਤਿਆਰ ਬਰ ਤਿਆਰ ਹੋ ਕੇ ਚੰਗੇ ਟਰੈਕਟਰ ਸੋਹਣੇ ਹੋਣਗੇ, ਜੰਗ ਜਦੋਂ ਕਰੋਗੇ, ਅੱਗੇ ਹੋ ਕੇ ਲੜੋਗੇ, ਜਿਹੜਾ ਤੁਹਾਨੂੰ ਤੰਗ ਕਰਦਾ ਹੈ, ਬੰਨ੍ਹ ਕੇ ਰੱਖੋਗੇ, ਫਿਰ ਰਾਜ ਆਉਂਦਾ ਏ।
ਰਾਜ ਦੀ ਗੱਲ ਕਰਨ ਲਈ ਜੇ ਅਕਾਲ ਤਖਤ ਦੀ ਤਾਬਿਆ ਪੰਥ ਇਕੱਠਾ ਹੋਵੇ ਤਾਂ ਮਾਤਾ ਬੰਦਾ ਬਹਾਦਰ ਨੇ ਰਾਜ ਦੀ ਗੱਲ ਕੀਤੀ। ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਨੰਦਪੁਰ ਦੇ ਕਿਲੇ ਸਿੱਖਾਂ ਨੂੰ ਕਿਹਾ ਕਿ ਜੇ ਥੋੜੀ ਦੇਰ ਅੱਕ ਜਾਓ, ਖਾਲਸਾ ਜੀ, ਮੈਂ ਸਿੱਖੀ ਦਾ ਰਾਜ ਦੇਵਾਂਗਾ। ਰਾਜ ਕੌਮਾਂ ਦੀ ਜਿੰਦ ਜਾਨ ਹੋਇਆ ਕਰਦਾ ਹੈ। ਸ਼ਰਤ ਕਿ ਰਾਜ ਧਰਮ ਦਾ ਰਾਜ ਹੋਵੇ। ਰਾਜ ਦੀ ਗਲਤੀਆਂ ਨਾ ਕਰੀਏ। ਅਸੀਂ ਮਾਲਾ ਫੜ ਕੇ ਹਿੰਦੁਸਤਾਨ ਦੇ ਕਿਸੇ ਮੱਠ ਦੇ ਪੁਜਾਰੀ ਨਹੀਂ ਬਣਨਾ ਚਾਹੁੰਦੇ। ਹਿੰਦੁਸਤਾਨ 'ਚ ਹਿੰਦੂ ਨੇ ਰਾਜ ਕਰਨਾ, ਸਿੱਖ ਪੰਜਾਬ ਵਿੱਚ ਰਾਜ ਕਰਨਗੇ। ਗੁਰੂ ਕਲਗੀ ਵਾਲੇ ਪਾਤਸ਼ਾਹ ਨੇ ਸ਼ਬਦ ਬੜਾ ਉਹਨਾਂ ਦਾ, ਉਹਨਾਂ ਨੇ ਕਿਹਾ, ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਸਤਿਗੁਰ ਪੂਰਾ। ਉਹ ਖਾਲਸਾ ਪੂਰਾ ਸਤਿਗੁਰੂ ਹੈ, ਉਹ ਹਿੰਦੁਸਤਾਨ ਦੇ ਗੁਰੂ ਦਾ ਗੁਲਾਮ ਨਹੀਂ ਰਹਿ ਸਕਦਾ। ਤੇ ਜਾਂ ਖਾਲਸੇ ਔਰ ਸਤਿਗੁਰੂ ਦਾ ਕੋਈ ਰਿਸ਼ਤਾ ਨਹੀਂ ਹੈ। ਸੰਸਦ ਦੇ ਸਾਹਮਣੇ ਕੋਈ ਐਸੀ ਤੁਕ ਜਿਹਦਾ ਅਰਥ ਸਭ ਨਿਕਲਦਾ ਹੋਵੇ ਕਿ ਰਾਜ ਨਾ ਚਾਹੋ, ਮੁਕਤ ਨਾ ਚਾਹੋ। ਸਿੱਖ ਰਾਜ ਵੀ ਚਾਹੁੰਦੇ ਨੇ, ਸਿੱਖ ਮੁਕਤੀ ਵੀ ਚਾਹੁੰਦੇ ਨੇ, ਲੇਕਿਨ ਗੁਰੂ ਦੇ ਓਟ ਆਸਰੇ ਦੇ ਅਧੀਨ ਚਾਹੁੰਦੇ ਨੇ। ਜੇ ਰਾਜ ਨਾ ਹੁੰਦਾ ਹਰਿਮੰਦਰ ਸਾਹਿਬ ਦੀ ਪਵਿੱਤਰ ਇਮਾਰਤ ਨਿੱਕੀਆਂ ਨਿੱਕੀਆਂ ਇੱਟਾਂ ਦੀ ਇਮਾਰਤ ਸੀ। ਹਿੰਦੁਸਤਾਨ ਦੇ ਹੁਕਮਰਾਨ ਨੇ ਇਹ ਦੱਸਣ ਲਈ ਕਿ ਹੁਕਮਰਾਨ ਹੈ, ਉਹਨੇ ਸਰਦਾਰ ਗੁਰਚਰਨ ਸਿੰਘ ਚੌੜਾ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਲਿਖਿਆ ਕਿ ਦੱਸੋ ਖਾਲਸਾ ਜੀ, ਤੁਹਾਡੇ ਕੋਲ ਸੋਨਾ ਕਿੰਨਾ ਹੈ? ਤੁਹਾਡਾ ਰਾਜ ਆਇਆ, ਤੁਸੀਂ ਨਿੱਕੀਆਂ ਇੱਟਾਂ ਦੇ ਮੰਦਰ ਤੇ ਸੋਨਾ ਚੜਾਇਆ, ਲੇਕਿਨ ਜਦ ਹਿੰਦੁਸਤਾਨ ਦਾ 1000 ਸਾਲ ਗੁਲਾਮੀ ਸਹਿਣ ਵਾਲਾ ਹਿੰਦੂ ਹਿੰਦੁਸਤਾਨ ਦਾ ਹੁਕਮਰਾਨ ਬਣਿਆ, ਉਹਨੇ ਤੁਹਾਡੇ ਸੋਨੇ ਦਾ ਹਿਸਾਬ ਕੀਤਾ।
ਮੁਰਾਰਜੀ ਦੇਸਾਈ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਣਿਆ, ਉਹਦੀ ਦਰਸ਼ਨੀ ਡਿਉਢੀ ਦੇ ਦਰਵਾਜ਼ੇ ਤੇ ਨਿਗਾਹ ਟਿਕਾਈ ਔਰ ਚਿੱਠੀ ਲਿਖ ਕੇ ਕਿਹਾ ਕਿ ਸੋਮਨਾਥ ਦੇ ਮੰਦਰ ਦੇ ਦਰਵਾਜ਼ੇ ਨੇ, ਇਹਨਾਂ ਨੂੰ ਉਤਾਰ ਕੇ ਸੋਨੇ ਦਾ ਗੇਟ ਦੇਣਾ ਚਾਹੀਦਾ। ਇਹ ਰਾਜ ਦੇ ਕਰਿਸ਼ਮੇ ਨੇ ਕਿ ਗੁਲਬੁਲ ਔਰ ਮਹਿਲ ਤੇ ਰਾਜ ਆਇਆ, ਉਹਨੇ ਸੋਨੇ ਦਾ ਹਿਸਾਬ ਪੁੱਛੇ, ਉਹਨਾਂ ਕੋਲੇ ਰਾਜ ਆਵੇ, ਉਹ ਦਰਸ਼ਨੀ ਡਿਉਢੀ ਦੇ ਦਰਵਾਜ਼ੇ ਤੇ ਨਿਗਾਹ ਟਿਕਾਉਣ, ਉਹਨਾਂ ਦੇ ਨਿਗਾਹ ਤੁਹਾਡੀਆਂ ਦਾੜ੍ਹੀਆਂ ਤੇ, ਉਹਨਾਂ ਦੀ ਨਿਗਾਹ ਤੁਹਾਡੇ ਚਿਹਰਿਆਂ ਮੋਹਰਿਆਂ ਤੇ, ਉਹਨਾਂ ਦੀ ਨਿਗਾਹ ਤੁਹਾਡੇ ਬੱਚਿਆਂ ਤੇ, ਉਹਨਾਂ ਦੀ ਨਿਗਾਹ ਸਿੱਖੀ ਸਿਧਾਂਤ ਤੇ, ਕਿ ਇਹ ਫਿਕਰ ਹੈਗਾ ਹਿੰਦੁਸਤਾਨ ਦਾ ਹਿੰਦੂ ਹੁਕਮਰਾਨ ਹੈ। ਜੇ ਤੁਸੀਂ ਇਜਲਾਸ ਬੁਲਾਇਆ, ਇਹ ਗੱਲ ਕੋਈ ਮਾੜੀ ਨਹੀਂ। ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੁਸੀਂ ਦੋਹਰਾ ਪੜ੍ਹਦੇ ਹੋ, ਰਾਜ ਕਰੇਗਾ ਖਾਲਸਾ, ਇਹ ਕਿਤੇ ਪੜ੍ਹਨ ਲਈ ਪੜ੍ਹਿਆ ਜਾਂਦਾ? ਜੇ ਸਿੱਖਾਂ ਵਿੱਚ ਰਾਜ ਦੀ ਭਾਵਨਾ ਨੂੰ ਉਜਾਗਰ ਨਾ ਕਰਨਾ ਹੁੰਦਾ, ਦੁਨੀਆ ਦੀ ਕਿਸੇ ਕੌਮ ਕੋਲੇ ਇੱਕ ਮੰਦਰ ਵੀ ਧਰਤ ਦੀ ਸ਼ਕਲ ਵਿੱਚ ਨਹੀਂ ਹੈ। ਦੁਨੀਆ ਦੀ ਕੋਈ ਕੌਮ ਦੱਸੋ, ਲੇਕਿਨ ਸਿੱਖ ਕੌਮ ਹੈ, ਇਹ ਇੱਥੇ ਆਉਂਦੀ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਹਾਜ਼ਰ ਹੁੰਦੀ ਹੈ। ਜੇ ਉਹ ਦੱਖਣ 'ਚ ਜਾਏ, ਉਹ ਤਖਤ ਸ੍ਰੀ ਪਟਨਾ ਸਾਹਿਬ ਦੇ ਰਸਤੇ ਵਿੱਚ ਦਰਸ਼ਨ ਕਰਦੀ ਹੈ। ਉਹ ਬਿਹਾਰ 'ਚ ਜਾਏ ਪਟਨਾ ਸਾਹਿਬ, ਔਰ ਦੱਖਣ 'ਚ ਜਾਏ ਸ੍ਰੀ ਹਜ਼ੂਰ ਸਾਹਿਬ, ਮਾਲਵੇ 'ਚ ਜਾਓ ਤਖਤ ਸ੍ਰੀ ਦਮਦਮਾ ਸਾਹਿਬ। ਤੁਸੀਂ ਜਿੱਧਰ ਜਾਓ, ਗੁਰੂ ਗੋਬਿੰਦ ਸਿੰਘ ਤੁਹਾਡੇ ਪਿੱਛੇ ਪਿੱਛੇ ਹੈ। ਤੁਹਾਨੂੰ ਯਾਦ ਕਰਾਉਂਦੇ ਨੇ ਕਿ ਮੈਂ ਤੁਹਾਨੂੰ ਧਰਮ ਦੇ ਮਾਲਕ ਬਣਾਇਆ, ਲੇਕਿਨ ਹਿੰਦੁਸਤਾਨ ਦੇ ਬ੍ਰਾਹਮਣਵਾਦ ਦੇ ਪਿੰਜਰੇ 'ਚ 30 ਸਾਲ ਸਿੱਖਾਂ ਨੇ ਪਿੰਜਰੇ 'ਚ ਬੈਠ ਕੇ ਤੂੜੀ ਖਾਧੀ ਔਰ 30 ਸਾਲ ਮੁਤਵਾਤਰ ਇਹਨਾਂ ਨੇ ਆਪਣੇ ਆਪ ਨੂੰ ਕੇਸ਼ਾਧਾਰੀ ਹਿੰਦੂ, ਹਿੰਦੁਸਤਾਨ ਦੀ ਵਿਧਾਨ ਦੀ ਧਾਰਾ 25 ਦੇ ਅਧੀਨ ਆਪਣੇ ਆਪ ਨੂੰ ਕੇਸ਼ਾਧਾਰੀ ਹਿੰਦੂ ਬਣਾਇਆ। ਮੁਕੱਦਮੇ ਬਣਦੇ ਨੇ, ਭਾਈ ਅਮਰੀਕ ਸਿੰਘ ਦੇ ਬਣੇ ਨੇ, ਮੇਰੇ ਤੇ ਬਣੇ ਨੇ। ਲੇਕਿਨ ਮੈਂ ਇੱਕ ਗੱਲ ਸਾਫ਼ ਕਹਿਣਾ ਚਾਹੁੰਦਾ ਕਿ ਹਿੰਦੁਸਤਾਨ ਦੀ ਸਰਕਾਰ ਨੂੰ ਸਮਝੋ ਕਿ ਹਿੰਦੁਸਤਾਨ ਵਿੱਚ ਰਹਿਣਾ ਹੈ। ਕੋਈ ਹਿੰਦੁਸਤਾਨ ਦੀ ਤਕਸੀਮ ਨਹੀਂ ਚਾਹੁੰਦੇ, ਕੋਈ ਹਿੰਦੁਸਤਾਨ ਦੀ ਵੰਡ ਨਹੀਂ ਚਾਹੁੰਦੇ, ਲੇਕਿਨ ਹਿੰਦੁਸਤਾਨ ਦਾ ਹੁਕਮਰਾਨ ਚਾਹੁੰਦਾ ਕਿ ਤੁਹਾਡੇ ਚਿਹਰੇ ਨਾਲੋਂ ਤੁਹਾਡਾ ਦਾੜ੍ਹਾ ਲਹਿਦਾ ਕਰ ਦਿੱਤਾ ਜਾਏ। ਹਿੰਦੁਸਤਾਨ ਦਾ ਹਿੰਦੂ ਹੁਕਮਰਾਨ ਚਾਹੁੰਦਾ ਹੈ ਕਿ ਸਿੱਖ ਦਾ ਅੰਤ ਵਿਸ਼ਵਾਸ ਨਾ ਰਹੇ। ਲੇਕਿਨ ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਆਓ ਔਰ ਇਹਦੇ ਧੜੇ ਨਾਲ ਅਸੀਂ ਕੌਮ ਨੂੰ ਆਪਣੀ ਗੱਲ ਕਹਿ ਦਈਏ ਕਿ ਰਾਜ ਸਾਡੀ ਭਾਵਨਾ ਨਹੀਂ, ਫਿਰ ਅਸੀਂ ਕਿਸੇ ਗੋਰਖਨਾਥ ਦੇ ਚੇਲੇ ਦੇ ਪੁਜਾਰੀ ਨਹੀਂ ਹਾਂ ਕਿ ਹਿੰਦੁਸਤਾਨ ਦੀ ਧਰਤੀ ਤੇ ਆਪਣੇ ਆਪ ਨੂੰ ਗੁਲਾਮ ਬਣਾ ਕੇ ਰੱਖਾਂਗੇ। ਜੇ ਦੋਹਰਾ ਪੜ੍ਹਦੇ ਹਾਂ ਤਾਂ ਹਿੰਦੁਸਤਾਨ ਦੇ ਖਿੱਤੇ ਵਿੱਚ ਅਸੀਂ ਅੰਮ੍ਰਿਤਧਾਰੀਆਂ ਦੀ ਸਰਕਾਰ ਚਾਹੁੰਦੇ ਹਾਂ। ਜੇ ਜ਼ੁਲਮ ਅੰਮ੍ਰਿਤਧਾਰੀਆਂ ਨੇ ਸਹਿਣਾ ਹੈ, ਜੇ ਬੰਦ ਬੰਦ ਅੰਮ੍ਰਿਤਧਾਰੀਆਂ ਨੇ ਆਪਣਾ ਕਟਾਉਣਾ ਹੈ, ਜੇ ਬੁੱਢੀਆਂ ਮਾਵਾਂ ਨੇ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਨੂੰ ਪੰਜਾਬ ਦੀ ਧਰਤੀ ਤੇ ਆਪਣੀਆਂ ਝੋਲੀਆਂ 'ਚ ਪਵਾਉਣਾ ਹੈ, ਤੇ ਫਿਰ ਪੰਜਾਬ ਦੀ ਧਰਤੀ ਤੇ ਰਾਜ ਕਿਸੇ ਖੱਦਰਧਾਰੀ ਦਾ ਨਹੀਂ ਹੋ ਸਕਦਾ, ਕਿਸੇ ਨਿੱਕਰਧਾਰੀ ਦਾ ਨਹੀਂ ਹੋ ਸਕਦਾ। ਫਿਰ ਪੰਜਾਬ ਤੇ ਰਾਜ ਹੋਏਗਾ ਅੰਮ੍ਰਿਤਧਾਰੀਆਂ ਦਾ। ਇਹ ਫੈਸਲਾ ਹਿੰਦੁਸਤਾਨ ਦੀ ਸਰਕਾਰ ਕਰੇ, ਉਹਨੇ ਰਾਜ ਵੋਟਾਂ ਰਾਹੀਂ ਦੇਣਾ ਹੈ, ਉਹਨੇ ਰਾਜ ਤਾਕਤ ਰਾਹੀਂ ਦੇਣਾ ਹੈ। ਤੁਸੀਂ ਹਿੰਦੁਸਤਾਨ ਨੂੰ ਸਮਝਣ ਦੀ ਗੱਲ ਕਰਨੀ। 1846 ਅੰਗਰੇਜ਼ ਨੇ ਲਿਖਿਆ ਸੀ ਕਿ ਜਿੰਨੀ ਦੇਰ ਸਿੱਖ ਸਰਦਾਰਾਂ ਦੇ ਸਿਰਾਂ ਨੂੰ ਘੋੜਿਆਂ ਦਾ ਸੂਮਾ ਹੇਠ ਨਾ ਰੌਂਦਿਆ ਗਿਆ, ਅੰਗਰੇਜ਼ ਦਾ ਰਾਜ ਹਿੰਦੁਸਤਾਨ 'ਚ ਨਹੀਂ ਹੋ ਸਕਦਾ। 1946, 100 ਸਾਲ ਬਾਅਦ ਸਰਦਾਰ ਪਟੇਲ ਨੇ ਇਹੋ ਗੱਲ ਕਹੀ ਕਿ ਸਿੱਖ ਜਰਾਇਮ ਪੇਸ਼ਾ ਲੋਕਾਂ ਦੀ ਕੌਮ ਨੇ। ਤੇ ਫੈਸਲਾ ਤੁਸੀਂ ਕਰੋ ਕਿ ਜਰਾਇਮ ਪੇਸ਼ਾ ਲੋਕ ਹੋ ਕਿ ਤੁਸੀਂ ਦੇਸ਼ ਭਗਤ ਹੋ। ਤੁਸੀਂ ਸਰਟੀਫਿਕੇਟ ਲਈ ਫਿਰਦੇ ਹੋ, ਅਸੀਂ ਦੇਸ਼ ਲਈ ਜੀ ਅੰਨ ਪੈਦਾ ਕਰਦੇ ਹਾਂ। ਕਿਹੜੀ ਗੱਲ ਹੋਈ? ਤੁਸੀਂ ਦੇਸ਼ ਦੇ ਚੌਕੀਦਾਰ ਹੋ, ਚੌਕੀਦਾਰਾਂ ਨੂੰ ਤੁਸੀਂ ਪਿੰਡ 'ਚ ਪੰਚ ਨਹੀਂ ਬਣਾਉਂਦੇ। ਹਿੰਦੁਸਤਾਨ ਤੁਹਾਨੂੰ ਪੰਜਾਬ ਦੇ ਹੁਕਮਰਾਨ ਕਿਵੇਂ ਬਣਾਏਗਾ? ਦੁਨੀਆ ਦੀ ਕਿਸੇ ਕੌਮ ਨੂੰ ਜਿਹੜੀ ਆਪਣੀ ਡਿਕਸ਼ਨਰੀ 'ਚ ਚੌਕੀਦਾਰਾਂ ਦੇ ਅੱਖਰ ਭਰਤੀ ਕਰ ਲੇ, ਜਿਹੜੀ ਕੌਮ ਆਪਣੇ ਆਪ ਨੂੰ ਵੱਡੇ ਸੇਵਾਦਾਰਾਂ ਦੀ ਗਿਣਤੀ 'ਚ ਕਰੇ। ਖਾਲਸੇ ਦਾ ਸ਼ਬਦ, ਖਾਲਸਾ ਸ਼ਬਦ ਦਾ ਅਰਥ ਹੈ ਹੁਕਮਰਾਨ। ਤੁਸੀਂ ਮਹਿਕੂਮ ਬਣੇ 97 ਸਾਲਾਂ 'ਚ, ਲੇਕਿਨ ਨੌ ਸਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਪਹਿਨ ਕੇ, ਜਿਹਦੀ ਪਗੜੀ ਬੰਨ੍ਹਣਾ ਕਾਨੂੰਨ ਮੁਤਾਬਕ ਜੁਰਮ ਸੀ, ਜਿਹਨੂੰ ਪੈਰੀਂ ਜੁੱਤੀ ਪਾਉਣਾ ਜੁਰਮ ਸੀ, ਜਿਹਨੂੰ ਗਲ ਵਿੱਚ ਜਨੇਊ ਪਹਿਨ ਕੇ ਚੱਲਣਾ ਜੁਰਮ ਸੀ, ਜਿਹਨੂੰ ਆਪਣੀ ਬੇਟੀ ਦੀ ਸ਼ਾਦੀ ਦਿਨ ਦਿਹਾੜੇ ਕਰਨੀ ਜੁਰਮ ਸੀ, ਉਹ ਯਾਰ ਉਹ ਲੋਕ ਹਿੰਦੁਸਤਾਨ ਦੇ ਹੁਕਮਰਾਨ ਬਣੇ। ਲੇਕਿਨ ਕੁਰਬਾਨੀਆਂ ਦੇਣ ਵਾਲੇ ਭਾਈ ਅਮਰੀਕ ਸਿੰਘ ਵਰਗੇ ਸਿੰਘ, 35 ਸਾਲ ਦੀ ਜਰਜਰੀ ਸੋਚਣੀ ਨੇ ਸਿੱਖਾਂ ਨੂੰ ਉੱਥੇ ਲਿਆ ਕੇ ਖੜ੍ਹਾ ਕਰਤਾ, ਜਿੱਥੇ ਸਿੱਖਾਂ ਨੂੰ ਸੋਚਣਾ ਪੈ ਰਿਹਾ ਕਿ ਸਿੱਖ ਹੁਣ ਜਾਣ ਤਾਂ ਜਾਣ ਕਿੱਧਰ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਆਹ ਤਸਵੀਰ ਲੱਗੀ ਹੈ ਤੁਹਾਡੇ ਹਾਲ ਵਿੱਚ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ। ਇਹ ਤਸਵੀਰਾਂ ਬਣਾਉਣ ਦਾ ਸੁਭਾਅ ਪਾਉਣਾ ਹੈ, ਇਹ ਤਸਵੀਰਾਂ ਦੇਖਣ ਦਾ ਸੁਭਾਅ ਪਾਉਣਾ ਹੈ, ਤਾਂ ਇਸ ਕੌਮ ਦੀ ਕਿਸਮਤ ਨੂੰ ਕੋਈ ਨਹੀਂ ਬਣਾ ਸਕਦਾ। ਲੇਕਿਨ ਜੇ ਤਸਵੀਰਾਂ ਦੇ ਰੂਪ ਵਿੱਚ ਪੰਜਾਬ ਦੀ ਧਰਤੀ ਤੇ ਤੁਸੀਂ ਹਕੂਮਤ ਕਰਨੀ ਹੈ, ਇਹਨਾਂ ਤਸਵੀਰਾਂ ਦਾ ਤਾਂ ਕੋਈ ਲਾਭ ਹੈ। ਜੇ ਹੁਕਮਰਾਨ ਨਾ ਬਣੇ, ਧਰਮ ਦੇ ਰਾਜ ਦੀ ਸਥਾਪਨਾ ਨਾ ਕੀਤੀ, ਇਸ ਸੋਨੇ ਦੇ ਮੰਦਰ ਦਾ ਸੋਨਾ ਹਿੰਦੁਸਤਾਨ ਦਾ ਬ੍ਰਾਹਮਣ ਉਤਾਰੇਗਾ। ਮੈਂ ਤੁਹਾਨੂੰ ਕੋਈ ਗੱਲ ਬਰਦਾਸ਼ਤ ਕਰਾ ਕੇ ਨਹੀਂ ਕਹਿ ਰਿਹਾ, ਮੈਂ ਅਸਲੀਅਤ ਕਹਿ ਰਿਹਾ। 1746 ਚ ਸਿੱਖ ਸ਼ਹੀਦ ਹੁੰਦਾ ਰਿਹਾ, 1746 ਸਿੱਖ ਸ਼ਹੀਦ ਹੁੰਦਾ ਰਿਹਾ, 1946 ਸਿੱਖ ਸ਼ਹੀਦ ਹੋਇਆ, ਅੱਜ ਫੇਰ ਸਾਰੀ ਕੌਮ ਸ਼ਹੀਦ ਹੋ ਰਹੀ ਹੈ। ਆਹ ਸਰੋਪਾ ਕਿਹਨਾਂ ਨੂੰ ਦਿੰਦੇ? ਇਹ ਆਪਣਾ ਕੰਮ ਕੇਵਲ ਸ਼ਹੀਦ ਕਰਾਉਣਾ ਹੈ ਜਾਂ ਸ਼ਹੀਦਾਂ ਦੀ ਸ਼ਹਾਦਤ ਦੇ ਕੀਮਤ ਹਿੰਦੁਸਤਾਨ ਦੀ ਸਰਕਾਰ ਤੋਂ ਵਸੂਲਣੀ? ਅੱਜ ਦੇ ਇਸ ਦਿਨ ਤੇ ਮੈਂ ਇਸ ਗੱਲੋਂ ਖੁਸ਼ ਹਾਂ ਕਿ ਇੱਕ ਐਸਾ ਗੱਭਰੂ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਦੇ ਰੂਪ ਵਿੱਚ ਕਦੇ ਸਰਹੰਦ ਦੀਆਂ ਦੀਵਾਰਾਂ 'ਚ ਗਿਣਿਆ ਜਾਂਦਾ ਹੈ, ਕਿਤੇ ਚਮਕੌਰ ਦੀ ਗੜ੍ਹੀ ਸ਼ਹੀਦ ਹੁੰਦਾ ਹੈ, ਲੇਕਿਨ ਗੁੱਸਾ ਆਉਂਦਾ ਹੈ ਜੇ ਕੋਈ ਬਾਪ ਪੁੱਤਰ ਨੂੰ ਯੁੱਧ ਭੂਮੀ ਛੋੜੇ। ਇੱਥੇ ਗੱਲ ਹੋਈ ਭਾਈ ਅਮਰੀਕ ਸਿੰਘ ਦੇ ਸੰਬੰਧ ਵਿੱਚ ਕਿ ਜਦੋਂ ਸੰਤਾਂ ਨੇ ਐਲਾਨ ਕੀਤਾ ਭਾਈ ਅਮਰੀਕ ਸਿੰਘ ਲਈ, ਦੇਖੋ ਜਿਹੜਾ ਗੁਰੂ ਵਾਂਗੂ ਚੱਲੇ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਵੱਡੇ ਸਾਹਿਬਜ਼ਾਦੇ ਨੂੰ ਚਮਕੌਰ ਦੀ ਗੜ੍ਹੀ ਚੋਂ ਤੋਰਿਆ, ਲੇਕਿਨ ਕੋਈ ਪੀਰ ਸਤਿਗੁਰੂ ਨੇ ਪਹਿਲੀ ਦੇਰ ਨਹੀਂ।
ਚਲਾਇਆ। ਜਦੋਂ ਛੋਟਾ ਸਾਹਿਬਜ਼ਾਦਾ ਚੱਲਿਆ, ਸਤਿਗੁਰੂ ਨੇ ਲਾਹੌਰ ਵਿੱਚ ਆ ਕੇ ਇੱਕ ਤੀਰ ਮੁਗਲ ਫੌਜਾਂ ਨੇ ਛੱਡਿਆ। ਇਹ ਦੱਸਣ ਲਈ ਕਿ ਚਮਕੌਰ ਦੀ ਗੜ੍ਹੀ ਅਜੇ ਗੁਰੂ ਗੋਬਿੰਦ ਸਿੰਘ ਜ਼ਿੰਦਾ ਬੈਠਾ ਹੈ। ਜੇ ਤੁਸੀਂ ਜ਼ਿੰਦਾ ਹੋ, ਮੁਰਦਾ ਨਹੀਂ, ਹਿੰਦੁਸਤਾਨ ਨੂੰ ਦੱਸਣਾ ਪਏਗਾ ਕਿ ਅਸੀਂ ਮੰਜੀ ਸਾਹਿਬ ਦੇ ਦੀਵਾਨ ਹਾਲ ਵਿੱਚ ਅੱਜ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦੇ ਹਾਂ ਕਿ ਹਿੰਦੁਸਤਾਨ ਤੇ ਰਾਜ ਕਰੋ, ਜਮ ਜਮ ਕਰੋ, ਇੰਦਰਾ ਗਾਂਧੀ ਕਰੇ, ਉਹਦਾ ਪੁੱਤਰ ਕਰੇ, ਪੋਤਰਾ ਕਰੇ, ਲੇਕਿਨ ਅਸੀਂ ਜਮਨਾ ਤੋਂ ਅਗਲੇ ਹਿੱਸੇ ਦੇ ਪੰਜਾਬੀ ਬੋਲਦੇ ਇਲਾਕੇ ਲੈ ਕੇ ਬੀਬੀ, ਇਹ ਗਿਣਤੀ ਦੇ ਆਧਾਰ ਤੇ ਅਸੀਂ ਰਾਜ ਕਰਨੇ, 500 ਸਾਲ ਸਿੱਖ ਰਾਜ ਨਹੀਂ ਕਰ ਸਕਦੇ। ਸਿੱਖ ਕਦੇ ਰਾਜ ਨਹੀਂ ਕਰ ਸਕਣਗੇ, ਇਹ ਗੱਲ ਸਮਝ ਲੈਣੀ। ਉਹਨਾਂ ਨੇ ਇੱਕ ਐਸੇ ਰਾਜ ਦੀ ਸਿਰਜਣਾ ਕੀਤੀ, ਜਿਹੋ ਜਿਹੇ ਰਾਜ ਦੀ ਉਹ ਸਾਡੇ ਸਾਹਮਣੇ ਲੱਗੀ ਹੋਈ ਹੈ। ਇਹ ਗੱਲ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਕਹੀ। ਆਓ ਦੇ ਧੰਨ ਭਾਗ ਨੇ।